ਕੀ ਨਾਂ ਜੀ ਆਪਣਾ?
ਸਾਹਿਲ ਬਾਂਬਾ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਭਾਈ, ਮੈਂ ਜਲੰਧਰ ਦਾ ਰਹਿਣ ਵਾਲਾ ਆ।
ਕੀ ਮਾਮਲਾ ਕੀ ਲੋਕ ਜਿਹੜੇ ਤੁਹਾਡੀ ਲੜਾਈ ਹੋਈ, ਸੱਟਾਂ ਮਾਰੀਆਂ ਜਿਹੜੀਆਂ?
ਭਾਜੀ, ਅੰਦਰ ਨਾ ਉਮੇਸ਼ ਵਰਮਾ ਨਾਮ ਦਾ ਮੁੰਡਾ ਆ। ਜਿੱਦਾਂ ਨਾ ਆਪਣਾ ਇੱਕ ਰੂਲ ਹੁੰਦਾ ਉੱਥੇ ਕਿ ਆਪਾਂ ਇੱਕ ਸਵਾਰੀ ਨੂੰ ਕਾਰਡ ਦੇ ਦਿੱਤਾ, ਦੁਬਾਰਾ ਕਾਰਡ ਕੋਈ ਹੋਰ ਨਹੀਂ ਦੇ ਸਕਦਾ। ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਭਾਈ, ਉਹਨੂੰ ਮੈਂ ਸਮਝਾਇਆ, ਉਹ ਮੈਨੂੰ ਗਾਲਾਂ ਕੱਢਣ ਲੱਗਾ, ਕਹਿੰਦਾ ਤੇਰੀ ਮੈਂ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗਾ, ਮੈਂ ਇੰਜ ਕਰ ਦੇਣਾ, ਮੈਂ ਉਂਝ ਕਰ ਦੇਣਾ।
ਕਾਹਦਾ ਕੰਮ ਕਰਦੇ ਭਾਜੀ?
ਕੌਣ?
ਤੁਸੀਂ?
ਮੈਂ ਟੈਕਸੀ ਦੇ ਭਾਜੀ।
ਅੱਛਾ ਜੀ।
ਤੇ ਭਾਜੀ, ਮੁੜ ਕੇ ਮੈਂ ਬਾਹਰ ਆ ਕੇ ਖੜ ਗਿਆ ਆ ਕੇ। ਮੈਂ ਕਿਹਾ ਦੇਖਣਾ ਤੇ ਭਰਾਵਾ ਦੇਖ ਲੈ ਕੀ ਕਰਨਾ ਆ। ਮੈਂ ਬਾਹਰ ਆ ਕੇ ਖੜ ਗਿਆ, ਮੈਂ ਨਾਲ ਆਪਣਾ ਮੁੰਡਿਆਂ ਨਾਲ ਗੱਲਾਂ ਬਾਤਾਂ ਮਾਰਨ ਡਿਆ। ਤੇ ਭਾਜੀ, ਉਦੋਂ ਸੰਨੀ ਆ ਗਿਆ, ਸੰਨੀ ਨਾਹਲ। ਭਾਜੀ, ਆਉਂਦੇ ਹੀ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ ਉਹਨੇ।
ਉਹ ਕੌਣ ਆ ਮੁੰਡਾ ਜੀ?
ਪਤਾ ਨਹੀਂ, ਉਹਨੇ ਸੱਦੇ ਹੋਣੇ ਮੁੰਡੇ ਭਾਜੀ।
ਨਹੀਂ, ਸਣੀ ਨਾਲ ਜਿਹੜਾ ਮੁੰਡਾ, ਤੁਸੀਂ ਜਾਣਦੇ ਹੋ ਉਹਨੂੰ?
ਹਾਂਜੀ ਹਾਂਜੀ, ਮੈਂ ਜਾਣਦਾ ਆ।
ਉਹ ਕੀ ਕਰਦਾ ਕੰਮ ਉੱਥੇ?
ਉਹ ਵੀ ਟੈਕਸੀ ਦਾ ਹੀ ਕਰਦੇ ਆ। ਇਹਨਾਂ ਨੇ ਸੱਦ ਲਏ ਹੋਣੇ ਕਿਤੋਂ।
ਅੱਛਾ ਜੀ।
ਤੇ ਭਾਈ, ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ।
ਕਿੰਨੇ ਜਾਣੇ ਸੀਗੇ?
ਇਹ ਦੋ ਤਿੰਨ ਜਾਣੇ ਸੀਗੇ ਤੇ ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ। ਮੈਂ ਲੰਮੇ ਪੈ ਗਿਆ ਤੇ ਸਾਰੇ ਗਵਾਹ ਆ ਭਾਜੀ ਉੱਥੇ ਜਿੱਥੇ ਮੁੰਡੇ ਖੜੇ ਸੀਗੇ। ਭਾਜੀ, ਮੈਂ ਥੱਲੇ ਡਿੱਗ ਪਿਆ, ਮੈਂ ਇੱਕਦਮ ਡੈੱਡ ਹੋ ਗਿਆ ਸੀਗਾ। ਮੈਂ ਮੁੜ ਕੇ ਉੱਠ ਕੇ ਭੱਜਿਆ ਭਾਜੀ। ਫੇਰ ਮੈਨੂੰ ਇਹਨਾਂ ਨੇ ਨਾ ਉਹ ਅੱਗੇ ਜਾ ਕੇ ਲੈਫਟ ਹੋ ਗਏ, ਮੈਨੂੰ ਕੁੱਟਿਆ ਭਾਜੀ।
ਕਿਹੜੇ ਹਥਿਆਰ ਕਿਹੜੇ ਸੀ ਭਾਜੀ ਇਹਨਾਂ ਕੋਲ?
ਦਾਤਰ ਦੂਤਰ ਸੀਗੇ, ਕੁਝ ਪੰਚ ਪੁੰਚ ਜੇ ਸੀਗੇ ਇਹਨਾਂ ਕੋਲੋਂ।
ਇਹ ਕਿਹੜੀ ਜਗ੍ਹਾ ਮੇਨ ਲੜਾਈ ਹੋਈ, ਕਿਹੜੀ ਜਗ੍ਹਾ ਇਹ ਮੇਨ?
ਤੇ ਜਿਹੜਾ ਉਮੇਸ਼ ਵਰਮਾ ਸੀ, ਉਹ ਆਇਆ ਭਾਜੀ, ਉਹਨੇ ਤੇਜ਼ੀ ਕਾਹਲੀ ਚ ਮੇਰੀ ਲੱਤਾਂ 'ਚ ਗੱਡੀ ਮਾਰੀ ਆ। ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ ਭਾਜੀ ਮੈਨੂੰ।
ਕੋਈ ਨੰਬਰ ਯਾਦ ਆ ਭਾਜੀ ਗੱਡੀ ਦਾ?
ਹਾਂਜੀ ਹਾਂਜੀ ਭਾਜੀ, PB 08 ਆ, ਵਿੱਚ ਵਾਲੇ ਅੱਖਰ ਮੈਨੂੰ ਯਾਦ ਨਹੀਂ ਹੈਗੇ ਭਾਜੀ।
ਕੀ ਨੰਬਰ?
2492 ਨੰਬਰ ਗੱਡੀ ਦਾ ਆ।
ਅੱਛਾ, ਕਿਹੜੀ ਗੱਡੀ ਇਹ?
ਇਹ ਡਿਜ਼ਾਇਰ ਗੱਡੀ ਆ ਭਾਜੀ।
ਅੱਛਾ ਜੀ।
ਇਹਦਾ ਭਾਜੀ ਪਰਮਿਟ ਤੱਕ ਨਹੀਂ ਹੈਗੇ ਇਹਦੇ। ਇਹ ਗੱਡੀਆਂ ਚੱਲਦੀਆਂ ਪਈਆਂ ਭਾਜੀ, ਕੰਮ ਕਰ ਰਹੇ ਆ।
ਤੇ ਤੁਹਾਡਾ ਪ੍ਰਧਾਨ ਕੌਣ ਆ ਟੈਕਸੀਆਂ ਦਾ?
ਭਾਜੀ, ਇੱਥੇ ਕੋਈ ਪ੍ਰਧਾਨ ਨਹੀਂ ਹੈਗਾ। ਇਹ ਓਲਾ ਉਬਰ ਵਾਲੇ ਹੈਗੇ ਆ ਅਸੀਂ, ਓਲਾ ਉਬਰ ਦਾ ਕਿਹੜਾ ਪ੍ਰਧਾਨ ਹੁੰਦਾ ਭਾਜੀ? ਤੇ ਇਹਨਾਂ ਨੇ ਮੈਨੂੰ ਭਾਜੀ ਉਹ ਨਹੀਂ ਹੁੰਦੇ ਜਿਹੜੇ ਟੇਬਲ ਹੁੰਦੇ ਲੋਹੇ ਦੇ ਭਾਜੀ, ਉਹਨਾਂ 'ਚ ਮਾਰਿਆ ਮੇਰੇ, ਉਹਨਾਂ ਦੇ ਆਹ ਸੱਟਾਂ ਲੱਗ ਗਈਆਂ ਮੇਰੇ ਮਾਰ ਮਾਰ ਕੇ ਭਾਜੀ।
ਇਹ ਮੇਨ ਹੋਈ ਕਿਹੜੀ ਜਗ੍ਹਾ ਭਾਜੀ ਲੜਾਈ, ਇਹ ਕਿੱਥੇ ਕਰਕੇ ਹੋਈ ਹੈ?
ਇਹ ਭਾਜੀ ਜਿੱਦਾਂ ਆਪਾਂ ਲਵਲੀ ਮੇਨ ਗੇਟ ਤੋਂ ਆਪਾਂ ਲਾਅ ਗੇਟ ਵੱਲ ਨੂੰ ਆਈਦਾ ਨਾ, ਉਹਦੇ ਲਾਗੇ ਖਾਲੀ ਜਗ੍ਹਾ ਨਹੀਂ ਹੈਗੀ ਇੱਕ ਵੱਡੀ ਸਾਰੀ, ਉੱਥੇ ਹੋਈ ਹੈ ਭਾਜੀ।
ਹਾਂਜੀ। ਹਾਂਜੀ। ਅੱਛਾ ਜੀ।
ਮੇਰੇ ਆਹ ਸਾਰਾ ਅੰਦਰਲਾ ਅੰਦਰਲਾ ਖੂਨ ਨਾਲ ਹੋਇਆ ਵਾ ਜਮਾ ਹੋਇਆ ਆ, ਬਾਕੀ ਲੱਕ ਮੇਰਾ ਗਿਆ ਭਾਜੀ।
ਤੇ ਬਾਕੀ ਬੰਦੇ ਪਛਾਣਦੇ ਕੌਣ ਆ ਤੁਸੀਂ?
ਹਾਂਜੀ ਹਾਂਜੀ, ਮੈਨੂੰ ਸਾਰਿਆਂ ਦੀ ਪਛਾਣ ਹੈ ਭਾਜੀ।
ਕੀ ਕੀ ਨਾਮ ਆ ਬਾਕੀਆਂ ਦੇ ਮੁੰਡਿਆਂ ਦੇ?
ਇਹ ਆਈ ਸੰਨੀ ਤੇ ਉਮੇਸ਼ ਹੈ, ਤੀਜਾ ਬੰਦਾ ਅਣਪਛਾਤਾ ਹੈ ਭਾਜੀ।
ਓਕੇ, ਤੇ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਕੋਈ ਉੱਥੇ ਮੌਕੇ ਤੇ?
ਨਹੀਂ ਸਰ, ਮੈਨੂੰ ਮੁੰਡੇ ਆਏ ਸੀਗੇ, ਮੈਨੂੰ ਉਹ ਵੀ ਨਹੀਂ ਪਤਾ ਸਰ ਮੈਨੂੰ ਬਚਾਇਆ ਕਿਹਨਾਂ ਨੇ ਆ। ਮੈਨੂੰ ਜਿਨ੍ਹਾਂ ਨੇ ਬਚਾਇਆ ਵਾ, ਉਹਨਾਂ ਨੇ ਪਤਾ ਨਹੀਂ, ਮੈਂ ਜਾਣਦਾ ਨਹੀਂ ਉਹਨਾਂ ਨੂੰ ਚੱਜ ਨਾਲ, ਕਿ ਉਹ ਇਹਨਾਂ ਨੂੰ ਮਾਰ ਕੇ ਚਲ ਗਏ ਆ ਤੇ ਉਹ ਚਲ ਗਏ, ਮੈਂ ਜਾਣਦਾ ਨਹੀਂ ਉਹਨਾਂ ਨੂੰ। ਤੇ ਮੈਨੂੰ ਗੱਡੀ 'ਚ ਪਾ ਕੇ ਮੈਨੂੰ ਉੱਥੇ ਭਾਜੀ ਹਵੇਲੀ ਦੇ ਲਾਗੇ ਛੱਡ ਕੇ ਚਲ ਗਏ ਉਹ। ਹਾਰ ਕੇ ਅੱਧੇ ਪੌਣੇ ਘੰਟੇ ਬਾਅਦ ਮੇਰਾ ਆਪਣੇ ਬ੍ਰਦਰ ਨੂੰ ਸੱਦਿਆ ਭਾਜੀ ਫੋਨ ਕਰਕੇ, ਉਹ ਮੈਨੂੰ ਲੈਣ ਆਇਆ ਤੇ ਉਹ ਲੈ ਕੇ ਮੈਨੂੰ ਹਸਪੀਟਲ ਆਇਆ ਭਾਜੀ।
ਓਕੇ, ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ ਹੈਗੀ ਆਪਸ 'ਚ?
ਸਰ, ਪੁਰਾਣੀਆਂ ਚਲੋ ਮਾੜੀਆਂ ਮੋਟੀਆਂ ਬਹਿਸਾਂ ਤੇ ਚੱਲਦੀਆਂ ਰਹਿੰਦੀਆਂ ਵਾ, ਉਹਦਾ ਤੇ ਆਪਣਾ ਇੰਨਾ ਇਗਨੋਰ ਹੀ ਕਰੀਦਾ ਉਸ ਚੀਜ਼ ਨੂੰ। ਬੱਚੇ ਵਾਲੇ ਹੈਗੇ ਸਰ, ਲੜ ਕੇ ਕੀ ਕਰਾਂਗੇ ਆਪਾਂ? ਆਪਾਂ ਕੀ ਕਹਿਣਾ ਕਿਸੇ ਨੂੰ, ਲੜ ਕੇ ਕਿਹੜਾ ਆਪਾਂ ਜ਼ਮੀਨ ਵੰਡਣੀ ਹੈ ਭਾਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਤੇ ਪ੍ਰਸ਼ਾਸਨ ਤੋਂ ਇਹ ਹੈ ਕਿ ਇਨਸਾਫ ਮਿਲੇ ਭਾਜੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ, ਚੌਂਕੀ ਕਿਹੜੀ ਪੈਂਦੀ ਉੱਥੇ?
ਮੇੜੂ ਚੌਂਕੀ ਪੈਂਦੀ ਭਾਜੀ, ਚਹੇੜੂ ਚੌਂਕੀ।
ਤੇ ਪੁਲਿਸ ਨਾਲ ਗੱਲਬਾਤ ਨਹੀਂ ਹੋਈ ਫੋਨ ਤੇ ਤੁਹਾਡੀ ਉਹਨਾਂ ਨਾਲ?
ਫੋਨ ਤੇ ਵੀ ਉਹਨਾਂ ਨੇ ਸੱਦਿਆ ਸੀਗਾ, ਪਰ ਮੈਂ ਆਉਣ ਵਾਲੀ ਹਾਲਤ ਨਹੀਂ ਸੀਗਾ। ਤੇ ਭਰਾ ਮੈਨੂੰ ਸਿੱਧਾ ਫਿਰ ਹਸਪੀਟਲ ਹੀ ਲੈ ਕੇ ਆਏ। ਤੇ ਮੇਰੇ ਲੱਕ ਭਾਜੀ ਮੇਰਾ ਖਤਮ ਹੋ ਗਿਆ ਲੱਤ, ਮੈਂ ਤੁਰ ਸਕਦਾ ਨਹੀਂ ਪਿਆ ਇਸ ਟਾਈਮ।
ਠੀਕ ਹੈ। ਕੀ ਨਾਂ ਜੀ ਆਪਣਾ?
ਸੰਦੀਪ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਮਹੇੜੂ।
ਕੀ ਮਾਮਲਾ ਕੀ ਜਿਹੜਾ ਤੁਹਾਨੂੰ ਜਿਹੜੇ ਪੰਜ ਸੱਤ ਜਿਹੜੇ ਬੰਦੇ ਕਹਿੰਦੇ ਪਏ ਉੱਥੇ ਮੌਕੇ ਤੇ?
ਭਾਜੀ, ਇਹ ਸਾਹਿਲ ਭਾਂਬਾ ਆ, ਇਹਦਾ ਡਰਾਈਵਰ ਆ ਗੁਰਦਾਸਪੁਰ ਤੋਂ, ਤੇ ਇੱਕ ਮੁੰਡਾ ਬੌਬੀ ਆ। ਤੇ ਇਹ ਭਾਜੀ, ਇਹ ਨਾ ਇਹ ਪਛਾਣ ਚ ਆ ਮੇਰੀ ਚ।
ਅੱਛਾ ਜੀ।
ਤੇ ਇਹ ਕਾਫੀ ਦਿਨਾਂ ਪਹਿਲਾਂ ਤੋਂ ਇਹਦੇ ਨਾਲ ਸਾਡੀ ਲੜਾਈ ਵੀ ਹੋ ਚੁੱਕੀ ਆ, ਜਾਣੀ ਕਿ ਉਹ ਲੜਾਈ ਮੂੰਹ ਜ਼ਬਾਨੀ ਸਾਡੀ ਲੜਾਈ ਹੋਈ ਆ, ਕੋਈ ਹਥਿਆਰਾਂ ਵਾਲੀ ਕੋਈ ਲੜਾਈ ਨਹੀਂ ਹੋਈ। ਉਹਦਾ ਰਾਜੀਨਾਮਾ ਵਿੱਚ ਸੀਨੀਅਰ ਬੰਦੇ ਆ, ਪ੍ਰਵੇਸ਼ ਹੋਣੀ ਆ ਸਾਡੇ ਸੀਨੀਅਰ, ਉਹਨਾਂ ਨੇ ਪੈ ਕੇ ਕਰਾ ਦਿੱਤਾ ਸੀ, ਉਹ ਵੀ ਮੂੰਹ ਜ਼ਬਾਨੀ।
ਅੱਛਾ ਜੀ।
ਠੀਕ ਆ। ਉਸ ਤੋਂ ਬਾਅਦ ਇਹਨੂੰ ਸਟੈਂਡ ਤੋਂ ਕੱਢ ਦਿੱਤਾ ਸੀ।
ਓਕੇ।
ਤੇ ਇਹਨੇ ਪੋਸਟਰ ਸਾਡੇ ਸਟੈਂਡ ਦੇ ਜਿਹੜੇ ਬੈਨਰ ਆ, ਉਹ ਪਾੜੇ ਸੀ ਇਸ ਬੰਦੇ ਨੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਅਸੀਂ ਸਟੈਂਡ ਤੋਂ ਸਾਰਿਆਂ ਨੇ ਮਤਾ ਪਾ ਕੇ ਇਹਨੂੰ ਬਾਹਰ ਕੱਢਤਾ ਕਿ ਜਾਓ ਭਾਈ। ਉਸ ਤੋਂ ਬਾਅਦ ਇਹ ਹੁਣ ਕੰਮ ਸ਼ੁਰੂ ਹੋਇਆ ਲਵਲੀ ਯੂਨੀਵਰਸਿਟੀ ਦੇ ਵਿੱਚ, ਅਸੀਂ ਟੈਕਸੀ ਚਲਾਉਂਦੇ ਆ ਬਾਹਰ, ਸਾਡਾ ਲੋਗਟ ਮੇਰਾ ਟੈਕਸੀ ਸਰਵਿਸ, ਮੇਰਾ ਖੁਦ ਦਾ ਸਟੈਂਡ ਹੈ ਭਾਜੀ।
ਅੱਛਾ ਜੀ।
ਠੀਕ ਆ, ਤੇ ਇਹ ਬੰਦੇ ਨੂੰ ਅਸੀਂ ਬਾਹਰ ਕੱਢ ਦਿੱਤਾ ਸਟੈਂਡ ਤੋਂ। ਕੁਛ ਦਿਨਾਂ ਤੋਂ ਇਹ ਕਦੀ ਮੇਰੇ ਗਰੁੱਪ ਜਿਹੜੇ ਮੇਰੇ ਨਾਲ ਕੰਮ ਕਰਦੇ 8-10 ਜਣੇ, ਕਦੀ ਕਿਸੇ ਨੂੰ ਕਹਿੰਦਾ ਕਿ ਤੁਹਾਡਾ ਜ਼ੋਰ ਦੇਖਣਾ, ਜੇ ਤੁਹਾਡੇ 'ਚ ਦਮ ਹੈਗਾ ਤਾਂ ਆਵੋ।
ਅੱਛਾ ਜੀ।
ਕਾਫੀ ਦਿਨਾਂ ਤੋਂ ਕਦੀ ਕੋਈ ਸ਼ਰਾਰਤ ਕਰਦਾ ਆ, ਕਦੀ ਕੋਈ ਸ਼ਰਾਰਤ ਹਰਾਸ ਕਰ ਰਿਹਾ ਸੀ ਕਾਫੀ ਦਿਨਾਂ ਤੋਂ।
ਹਰਾਸ ਕਰ ਰਿਹਾ ਸੀਗਾ।
ਅੱਜ ਉਮੇਸ਼ ਦੇ ਨਾਲ ਅੰਦਰ ਯੂਨੀਵਰਸਿਟੀ, ਲਵਲੀ ਯੂਨੀਵਰਸਿਟੀ ਦੇ ਨਾਲ ਵਿੱਚ ਸੀਗਾ ਤੇ ਇਹਨੇ ਮਾਂ ਭੈਣ ਦੀਆਂ ਗਾਲਾਂ, ਆਪਸੀ ਰੰਜਿਸ਼ ਯਾਨੀ ਕਿ ਸ਼ੁਰੂ ਪਹਿਲੇ ਹੀ ਪਲੈਨਿੰਗ ਕੀਤੀ ਹੋਈ ਸੀ, ਵੈਲ ਪਲੈਨਡ ਇਹਨਾਂ ਦਾ ਸੀਗਾ।
ਓਕੇ।
ਤੇ ਇਹ ਇਕੱਲਾ ਸੀਗਾ ਅੰਦਰ, ਇਹ ਉਮੇਸ਼ ਵਰਮਾ ਮੇਰੇ ਨਾਲ ਹੀ ਹੁੰਦਾ ਹਮੇਸ਼ਾ ਹੀ ਕੰਮ ਕਰਦੇ, ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ ਜੀ।
ਤੇ ਉੱਥੇ ਯੂਨੀਵਰਸਿਟੀ ਦੇ ਅੰਦਰ। ਉਹ ਕਹਿੰਦਾ ਬਾਹਰ ਆ ਜਾ। ਇਹਨੇ ਫੋਨ ਮੈਨੂੰ ਕੀਤਾ, ਕਹਿੰਦਾ ਯਾਰ ਸਾਹਿਲ ਫੇਰ ਗਾਲਾਂ ਕੱਢਦਾ ਆ। ਤੇ ਮੈਂ ਕਿਹਾ ਵੀ ਹਟ ਜਾ, ਇਹਨੂੰ ਕਹਿ। ਉਹ ਕਹਿੰਦਾ ਹਟ ਜਾ। ਉਹ ਕਹਿੰਦਾ ਜਿਹੜਾ ਤੇਰਾ ਪੇ ਅੰਦਰ ਬੈਠਾ ਨਾ, ਜਿਹਨੂੰ ਤੂੰ ਫੋਨ ਲਾਇਆ, ਇਹਦੀ ਵੀ ਮੈਂ ਭੈਣ ਚੋਦ ਦੂੰਗਾ। ਮੈਨੂੰ ਵੀ ਗਾਲਾਂ ਕੱਢੀਆਂ ਮਾਂ ਭੈਣ ਦੀਆਂ।
ਤੇ ਬੰਦੇ ਕੌਣ ਸੀਗੇ ਨਾਲ ਜਿਹੜੇ ਮੁੰਡੇ ਸੀ ਇਹਨਾਂ?
ਇਹਨਾਂ ਦੇ ਨਾਲ ਬੋਬੀ ਸੀਗਾ। ਇਹ ਦੋ ਗੱਡੀਆਂ ਦਾ ਇਹ ਆਇਆ ਸੀਗਾ, ਟੈਂਪੂ ਟਰੈਵਲ ਤੇ ਇੱਕ ਡਿਜ਼ਾਇਰ ਸੀਗੀ। ਉਹਦੇ ਵਿੱਚ ਆਏ ਇਹ, ਇਹ ਆਇਆ, ਇਹ ਮੇਰੇ ਨਾਲ ਹੱਥੋਂ ਪਾਈ ਹੋਇਆ ਪਹਿਲਾਂ। ਪਹਿਲਾਂ ਤਾਂ ਮੈਂ ਹੀ ਜਾ ਕੇ, ਗਾਲਾਂ ਇਹਨੇ ਕੱਢੀਆਂ, ਮੈਂ ਗਲਾ ਫੜਿਆ ਜਾ ਕੇ ਇਹਦਾ।
ਤੇ ਹਥਿਆਰ ਕਿਹੜੇ ਸੀ ਇਹਨਾਂ ਦੇ ਕੋਲ?
ਇਹਨਾਂ ਦੇ ਕੋਲ ਭਾਜੀ ਦਾਤਰ ਸੀਗਾ, ਪਿਸਟਲ ਸੀਗਾ, ਇਹ ਹਾਕੀਆਂ ਸੀਗੀਆਂ, ਦੋ ਗੱਡੀਆਂ ਸੀਗੀਆਂ।
ਅੱਛਾ ਜੀ।
ਸੱਤ ਅੱਠ ਜਣੇ ਸੀਗੇ।
ਤੇ ਜਿੱਥੇ ਲੜਾਈ ਹੋਈ, ਕੈਮਰੇ ਵਗੈਰਾ ਹੈ ਉੱਥੇ ਕੋਈ?
ਉੱਥੇ ਭਾਜੀ ਕੈਮਰਾ ਨਹੀਂ ਹੈ। ਜਿੱਥੇ ਮੈਨੂੰ ਵੱਢਿਆ ਇਹਨਾਂ ਨੇ, ਜਿੱਥੇ ਮੇਰੇ ਦਾਤ ਮਾਰੇ, ਇੱਕ ਜਣੇ ਨੇ ਮੇਰੀਆਂ ਬਾਹਾਂ ਫੜੀਆਂ, ਦੂਏ ਜਣੇ ਨੇ ਮੇਰੇ ਦਾਤ ਮਾਰੇ।
ਮੁੰਡੇ ਪਛਾਣਦੇ ਤੁਸੀਂ ਸਾਰੇ ਕੌਣ ਕੌਣ ਸੀ?
ਪਛਾਣ, ਤਿੰਨ ਮੁੰਡੇ ਮੈਂ ਪਛਾਣਦਾ ਆ ਜਿਹੜੇ ਅੱਗੇ ਆਏ।
ਕੀ ਨਾਮ ਕੀ ਮੁੰਡਿਆਂ ਦਾ ਤਿੰਨਾਂ ਦਾ?
ਇੱਕ ਦਾ ਸਾਹਿਲ ਆ, ਇੱਕ ਦਾ ਬੌਬੀ ਆ, ਇੱਕ ਸਾਹਿਲ ਦਾ ਮੈਨੂੰ ਸੁਣਨ ਚ ਆਇਆ ਕਿ ਡਰਾਈਵਰ ਆ।
ਕਿੱਥੇ ਰਹਿਣ ਵਾਲੇ ਪਤਾ?
ਗੁਰਦਾਸਪੁਰ ਦਾ ਰਹਿਣ ਵਾਲਾ ਉਹ।
ਅੱਛਾ ਜੀ। ਕੋਈ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਕੋਈ?
ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਭਾਜੀ।
ਉਹ ਤੁਹਾਡੇ ਕਿੱਥੇ ਕਿੱਥੇ ਸੱਟਾਂ ਮਾਰੀਆਂ ਇਹਨਾਂ ਨੇ?
ਮੇਰੇ ਗੋਡੇ ਤੇ, ਚੱਪਣੀ ਤੋੜੀ ਮੇਰੀ ਗੋਡੇ ਦੀ। ਮੈਂ ਡਰਾਈਵਰ ਬੰਦਾ ਆ, ਮੈਂ ਹੁਣ ਗੱਡੀ ਕਿੱਦਾਂ ਮੈਂ ਗਾਹਾਂ ਦਾ ਪ੍ਰੋਸੈਸ ਕਰੂੰਗਾ?
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਹੀ ਜੋ ਬਣਦੀ ਕਾਰਵਾਈ ਆ ਇਹਨਾਂ ਤੇ ਸਖਤ ਕੀਤੀ ਜਾਵੇ। ਇਹ ਹੁਣ ਮੈਂ ਪਹਿਲਾਂ ਆਇਆ, ਮੈਂ 2:30 ਵਜੇ ਦਾ ਐਡਮਿਟ ਹੋਇਆ ਉੱਥੇ ਮੌਕੇ ਤੇ। ਪੁਲਿਸ ਨੇ ਵੀ, ਪੁਲਿਸ ਮਹੇੜੂ ਚੌਂਕੀ ਦੀ ਪੁਲਿਸ ਮੌਕੇ ਤੇ ਆਈ ਹੋਈ ਸੀ, ਉਹਨਾਂ ਨੇ ਹੀ ਮੈਨੂੰ ਚੱਕ ਕੇ ਗੱਡੀ 'ਚ ਪਵਾਇਆ।
ਯਾਨੀ ਕਿ ਆਪਣੇ ਟਾਕਾ ਆਪ ਮਾਰ ਕੇ ਆਏ ਇਹ?
ਇਹ ਆਪਣੇ ਟਾਕਾ ਆਪ ਮਾਰ ਕੇ ਆਏ ਆ ਭਾਜੀ। ਮੈਨੂੰ ਪੁਲਿਸ ਨੇ ਉੱਥੋਂ ਮੌਕੇ ਤੇ ਮਹੇੜੂ ਚੌਂਕੀ ਦੀ ਪੁਲਿਸ ਸੀਗੀ, ਉਹਨਾਂ ਨੇ ਹੀ ਮੈਨੂੰ ਚੁਕਵਾ ਕੇ ਗੱਡੀ 'ਚ ਪਾਇਆ, ਉਹਨਾਂ ਨੇ ਹੀ ਇਹਨਾਂ ਦੀਆਂ ਗੱਡੀਆਂ ਐਕਵਾਇਰ ਕੀਤੀਆਂ ਆ। ਤੇ ਮਾਮਲਾ ਮੇਰੇ ਹਿਸਾਬ ਨਾਲ ਉਹਨਾਂ ਨੇ ਦਰਜ ਕੀਤਾ ਹੈ, ਪੁੱਛਗਿੱਛ ਉਹਨਾਂ ਦੇ ਸਾਹਮਣੇ ਹੀ ਹੋਇਆ। ਇਹ ਮੌਕੇ ਤੋਂ ਫਰਾਰ ਹੋ ਗਏ ਸੀ ਸਾਰੇ ਮੈਨੂੰ ਵੱਢ ਕੇ।
ਠੀਕ ਹੈ।